ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai vlog channel ਤੇ। ਤੇ ਅੱਜ ਆਪਾਂ ਕਰਦੇ ਹਾਂ ਕਿਰਸਾਨੀ। ਅੱਜ ਕੱਸਦੇ ਹਾਂ ਮਗਰਾਟ ਮੈਡ ਗਾਰਡ।
ਇਹ ਇੱਧਰਲੇ ਪਾਸੇ।
ਨਹੀਂ, ਇਹ ਪਹਿਲਾਂ ਇਹ ਵੀ ਇਹੋ ਜਿਹੇ ਟਰੈਕਟਰ ਦੇ ਸੀ ਬਾਈ।
35 11।
35 11 ਦੇ ਆ ਲਾਉਣਾ ਪਊ ਬਾਈ। ਹੈ ਸੁਗੇ।
ਹੂੰ।
ਇਹ ਪਲਾ ਪਲੂਸ ਨਾਲ ਲਊਗਾ। ਇਹ ਕੜਾ ਜਿਹਾ ਨਾ ਜਿਹੜਾ।
ਮੈਂ ਕਦੇ ਜਾਣੀ ਨਾ ਥੋੜੀ। ਐਂ ਜਿਹੜਾ ਜਾਣਗੇ ਉਹ ਨਾਲ ਚ ਕਸਿਆ ਜਾਊ ਥੱਲੇ।
ਇੱਥੇ ਇੱਥੇ ਬਾਈ, ਇੱਥੇ ਦਾ ਨਟ ਨਹੀਂ ਖੜ ਜਾ।
ਹਾਂ, ਇਹ ਇਹਦੇ ਚ ਕਸਿਆ ਜਾਊ।
ਇਹਦੇ ਚ ਹਾਂ, ਤਾਂ ਚੱਕ ਕੇ ਲਾਈ ਇਹਦੇ ਨਾਲ ਭਲਾ ਵੇਖੀ, ਤਾਂ ਚੱਕ ਕੇ ਗਾਂਹ ਵਾਲੇ ਪਾਸੇ ਥੋੜਾ ਜਿਹਾ, ਗਾਂਹ ਵਾਲੇ ਪਾਸੇ ਇਸ ਪਾਸੇ ਲਿਆ
ਹੂੰ।
ਚੱਕ ਕੇ। ਇਹ ਹਾਏ ਐਂ ਕਸਿਆ ਜਾਊਗਾ। ਕਸਿਆ ਗਿਆ ਤਾਂ ਰੰਗ ਆਪਾਂ ਕਾਲਾ ਕਰ ਦਿਆਂਗੇ ਇਹਨਾਂ ਨੂੰ
ਚੱਲੇ।
ਜੇ ਕਸਿਆ ਗਿਆ ਤਾਂ ਸੈੱਟ ਆ ਗਿਆ ਤਾਂ। ਤੇਲ ਆਪਣੇ ਉਧਰ ਵਾੜੇ ਜਾਏ ਦੇ ਇੱਥੇ ਨਹੀਂ ਬਈ ਕਾਲਾ ਤੇਲ
ਉਹ
ਲਾ ਦਿਆਂਗੇ ਟਰਾਲੀ ਨੂੰ ਯਾਰ। ਹੁਣ ਤਾਂ ਆਏ ਆ ਕਿ ਨਹੀਂ? ਫੇਰ ਆਪਾਂ ਲਾਵਾਂਗੇ ਇਹਨੂੰ ਤੇਲ, ਕਾਲਾ ਤੇਲ। ਰੇਲ ਗਈ ਸੀ ਰੂੜੀ ਇੱਥੇ ਬਾਹਰ ਹੀ ਖੜਾ ਉਹਦੇ ਦਾ, ਇਹਨੂੰ ਵੀ ਅੰਦਰ ਲਾਉਣਾ। ਆਹ ਕਹਦਾ ਆਹ ਕੀ ਹੈ ਬਈ?
ਤੁਲਸੀ।
ਤੁਲਸੀ ਆ, ਆਹ ਤੁਲਸੀ ਹੈ, ਬਹੁਤ ਵਧੀਆ ਫੁੱਟੀ ਯਾਰ, ਹੈ ਨਾ?
ਉਹ ਵੇਖੋ ਕਿੰਨੀ ਫੁੱਟੀ।
ਕਿੱਥੇ? ਨਹੀਂ ਨਹੀਂ, ਹਾਂ ਤਾਂ ਖਰਨਾ ਇੱਥੇ ਤਾਂ ਹੈਗਾ, ਉਹ ਗਰਮੀਆਂ 'ਚ ਖਰਾਬ ਕਰੂਗੀ, ਉਹ ਤਪਾੜ ਦਾ ਵੱਜਾ ਕਰੂ ਉਹਨੂੰ, ਹੈਨਾ? ਇੱਥੇ ਕਾਮਯਾਬ ਹੋ ਜਾਊਗੀ ਆਹ।
ਨਹੀਂ, ਇਹ 20 ਉਗਰਿਆ। ਠੀਕ ਹੈ। ਨਾਲੇ ਵਿੱਚ ਕਹਿੰਦੇ ਆਪਣੇ ਲੈ ਗਏ ਸੀ ਬਹੁਤ ਜਾਣੇ ਵੀ ਲੱਗਦੇ ਨਹੀਂ, ਉੱਗਰਦੇ ਨਹੀਂ ਇਹ। ਆਹ ਤਾਂ ਵਧੀਆ ਉੱਗਰੀ ਹੈ। ਇਹ ਤਾਂ ਪੂਰੀ ਝਾਫਾ ਜਿਹਾ ਬਣ ਜੂਗੀ। ਨਾਲੇ ਆਪਣੇ ਤਾਂ ਉਧਰ ਲੱਗੀ ਵੀ ਹੈ ਗੱਟੇ 'ਚ ਇਹ, ਤੇ ਗੱਟੇ 'ਚ ਹੀ ਵੇਖ ਕਿੰਨੀ ਵੱਧਦੀ ਫੁੱਲਦੀ ਹੈ। ਇਹ ਤਾਂ ਫਿਰ ਵੀ ਬਈ ਥੱਲੇ ਧਰਤੀ 'ਚ ਆ। ਧਰਤੀ ਤੇ ਗੱਟੇ ਦਾ ਬਹੁਤ ਫਰਕ ਹੁੰਦਾ। ਗੱਟੇ 'ਚ ਤਾਂ 20 ਸੇਰ ਮਿੱਟੀ ਹੈ।
ਜਵਾਕ ਦੇਖ ਲਾ, ਚੂੜੀ ਮਰਦੀ ਤੇਰੀ ਹੁੰਦੀ ਇਹਦੀ ਹੁਣ।
ਨਹੀਂ, ਚੂੜੀ ਮਰਦੀ ਹੈ, ਕੀ ਗੱਲ ਬਈ, ਇਹਦੇ ਟੇਢੀ ਮੇਢੀ ਲੱਗੀ ਸੀ?
ਪਤਾ ਨਹੀਂ ਭੈਣ।
ਫਿਰ ਟੇਢੀ ਟੂਢੀ ਲੱਗੀ ਹੋਊਗੀ। ਨਹੀਂ ਯਾਰ, ਚੂੜੀ ਤਾਂ ਸਹੀ ਹੈ, ਸਿੱਧੀ ਹੈ। ਲੱਗੂਗਾ ਨਾ ਪਤਾ ਕੀ ਜਾਂਦਾ।
ਤਾਂ ਹੀ ਤਾਂ ਮੈਂ
ਇਹ ਰੀਜਨਲ ਨਹੀਂ ਨਾੜੇ ਤੇ ਪੈਂਦਾ ਹੁੰਦਾ?
ਰੇਨ ਵਾਲੀ ਸੀ, ਹਾਂ।
ਹਾਂ।
ਹੋਰ।
ਅੱਗੇ ਦੇਸੀ ਜਿਹਾ ਸੀ ਨਾ ਕਿਰਾ, ਹਨਾ? ਉਹ ਰੀਜਨਲ ਹੈ ਬਾਈ ਸੁੱਕੇ। ਕੀ ਵੀ ਰੀਜਨਲ ਹੈ?
ਇਹ ਰੀਜਨਲ ਹੈ।
ਉਹ ਬਾਈ ਜੇ ਅਗਲੇ ਨੇ ਆ ਉੱਥੇ ਆ।
ਤੇ ਫਿਰ ਗੋਟੀ ਲਿਆ, ਉਹ ਗਿਆ ਲੈਣ, ਖੜ ਜਾਵੇ। ਆ ਪਾ ਕੰਪਾਨਾ ਬਈ ਇਹਨੂੰ ਚਾਬੀ ਨੂੰ ਉੱਤੋਂ ਆ ਲੈ।
ਬਟਾ ਚੜ ਗਿਆ ਬਸ ਹੁਣ ਵੇਖੀ।
ਨਟ ਨੂੰ ਚੱਲ ਨਵਾਂ ਪਾ ਲਾਂਗੇ ਫਿਰ ਲਿਆ ਕੇ। ਇਹ ਜ਼ਿਆਦਾ ਖੁੱਲਣ ਲੱਗਿਆ ਦੱਸ ਦੂ ਹੈ ਨਾ ਵੀ ਕੀ ਭਾਅ ਵਿਕਦੇ ਮੂੰਗੀ। ਬਸ ਬਸ, ਉਹਦਾ ਟੁੱਟ ਗਿਆ ਨਾਟ।
ਤੇ ਥੱਲੇ ਨੂੰ।
ਥੱਲੇ ਵੀ ਚਾਹੀਦਾ ਹੈ ਨਾ।
ਥੱਲੇ ਤਾਂ 22 ਨੰਬਰ ਦੀ ਲੱਗੂਗੀ।
22 ਨੰਬਰ ਐ ਬਈ ਆ ਰੈਲਾ ਨਾ, ਇਹ ਮੈਂ ਤੈਨੂੰ ਆਇਆ ਸੀ, ਇਹ ਥੰਦਾ ਹੈ। ਉਹ ਖੁਸ਼ਕ ਸੀ, ਜੰਗਾਲ ਜਿਹੀ ਲੱਗੀ ਪਈ ਸੀ, ਇਹਨੂੰ ਐਂ ਲੱਗਦਾ ਸੀ। ਪਾਸੇ ਬਈ, ਹਾਂ ਵੇਖੀ ਹੋ ਗਿਆ ਕਿ ਨਹੀਂ?
ਉਹ ਇੱਕ ਗੱਲ ਸੁਣਾ।
ਥੋੜਾ ਫਰਕ ਹੈ ਨਾ।
ਜੇ ਟਾਈ ਰਾਡ ਜੇ ਚ ਮਾੜਾ ਹੋ ਜੇ ਨਾ, ਪਿਛਲੇ ਪਾਸੋਂ ਇਧਰਲੇ ਪਾਸੋਂ ਕੱਸਿਆ ਜਾਵੇ।
ਨਹੀਂ ਬਈ।
ਟਾਈ ਰਾਡ।
ਇਹ ਨਹੀਂ, ਨਹੀਂ, ਇਹ ਨਾ ਆਹ ਪੱਟ ਕੇ, ਆਹ ਵੈਲਡ ਪੱਟ ਕੇ ਨਾ, ਆਹ ਫੇਰ ਇਹ ਸਹੀ ਕਰਕੇ ਉੱਥੇ ਵੈਲਡ ਕਰ ਦੇਣਗੇ ਇਹਨੂੰ।
ਨਹੀਂ ਯਾਰ, ਤੂੰ ਇੱਧਰ ਵੇਖ, ਉੱਧਰ ਮਗਰ ਵਿੱਥ ਵੇਖ ਕਿੰਨੀ ਪਈ ਨਾ ਟਾਇਰ।
ਨਹੀਂ, ਉਹ ਆਈਂ ਹੋਊਗੀ ਨਾ ਸਹੀ।
ਟਾਇਰ ਦੀ ਵਿੱਥ ਪਈ ਨਾ।
ਨਹੀਂ, ਨਹੀਂ, ਇੱਕੋ ਹੀ ਹੈ ਬਈ, ਇੱਧਰ ਵੀ ਓਨੀ ਹੈ। ਆ ਇੱਧਰ ਵੀ।
ਜੇ ਨਾ ਉਧਰੋਂ ਧੱਕਿਆ ਜਾਵੇ ਬਾਹਰ ਪਿੱਛੇ ਗਾਂਹ ਨੂੰ ਤੇ ਇਧਰੋਂ ਅੰਦਰ।
ਐ ਨਹੀਂ, ਐ ਨਹੀਂ ਹੁੰਦਾ ਬਈ, ਆ ਕਿੱਡਾ ਮਜ਼ਬੂਤ ਐ, ਕਿਵੇਂ ਹਿੱਲੂ?
ਤੂੰ ਕਸਿਆ ਜਿਹੜਾ ਉਹਦੇ ਚ ਹੱਬ ਚ ਇਹ ਮਿਲਦਾ ਮੈਂ।
ਜਿਵੇਂ ਜਿਵੇਂ ਕਹੀਦਾ ਉਵੇਂ ਉੱਚਾ ਹੁੰਦਾ ਹੁੰਦਾ ਹੈ ਨਾ। ਬਾਕੀ ਇੱਥੇ ਹੀ ਰਹਿੰਦਾ ਉਹ ਸੁੱਖੇ, ਬਾਹਲੇ ਐਂ ਨਹੀਂ ਲੱਗਦੇ ਹੋਣੇ ਜੇ ਆਪਾਂ ਆਖੀਏ ਵੀ।
3-4 ਸੂਤ ਦਾ ਫਰਕ ਆ ਬਾਈ, ਬਹਿ ਕੇ ਵੇਖ ਇੱਥੋਂ।
ਕਿਵੇਂ?
ਥੱਲੇ ਮਗਰਾੜ ਤੋਂ ਨਾ ਉੱਚਾ ਹੈ, ਨੀਵਾਂ ਹੈ ਟਾਇਰ।
ਐ ਨਾਲ ਤਾਂ ਨੀ ਲੱਗਦਾ। ਜੇ ਰਿਮ 'ਚ ਵਾਲਾ ਤਾਂ ਕੀ ਆਖਣਾ ਕਿ ਨਹੀਂ ਸੁੱਖਿਆ? ਹੁਣ ਥੱਲੇ ਵਾਲਾ ਨਟ ਰਹਿ ਗਿਆ।
ਲੈ ਕਰਤਾ।
ਥੱਲੇ ਵਾਲਾ?
ਹੂੰ।
ਨਹੀਂ, ਆਹ ਤਾਂ ਠੀਕ ਹੈ ਯਾਰ।
ਇਹ ਢਿੱਲਾ ਨਾ ਹੋਵੇ ਸੁੱਖੇ, ਵਿੱਚੋਂ ਨਾ ਘੁੱਕੇ ਬਾਈ।
ਨਹੀਂ ਘੁੱਕਦਾ।
ਚੱਲ ਤੋਰ ਕੇ ਰਾਂ ਵੇਖੀਏ, ਇਹਦਾ ਵੀ ਸੁੱਖਿਆ ਕਰਨਾ ਪਊ ਕੁਛ ਬਾਈ। ਜਦੋਂ ਠੰਡ ਹੋ ਗਈ ਨਾ ਐਤਕੀ ਸਿਆਲ 'ਚ, ਠੰਡ ਤਾਂ ਸਿਆਲ 'ਚ ਹੋਊਗੀ, ਵੀ ਮੇਰਾ ਮਤਲਬ ਜਦੋਂ ਆਪਾਂ ਕਣਕਾਂ ਬੀਜਤੀਆਂ, ਉਦੋਂ ਆਪਾਂ ਸੁੱਖੇ ਤੇ ਹੱਥ ਫੇਰੀਏ ਓਏ ਇੰਜਣ ਤੇ। ਵਧੀਆ ਚੱਲਦਾ ਚੱਲਦਾ ਐਵੇਂ ਜਾਮ ਕਰ ਲਿਆ ਇਹ।
ਦੂਜਾ ਹੈਗਾ ਤਾਂ ਫੁਹਾਰਾ ਜਿਹਾ।
ਨਹੀਂ ਨਹੀਂ, ਬੁਰਸ਼ ਤਾਂ ਉਧਰ ਹੀ ਹੋਊਗਾ ਫਿਰ, ਹੈ ਨਾ?
ਹੁਣ ਕਿਤੇ ਮੋਟਰ 'ਚ ਨਾ ਤੇਲ ਪਾ ਕੇ ਰੱਖ ਦੇ।
ਹੁਣ ਬਾਈ ਤੂੰ ਗੇੜਾ ਮਾਰ ਕੇ ਆਉਣਾ? ਕੀ ਵੇਖਦਾ? ਨਹੀਂ, ਮੋਟਰ ਆਪਣੀ ਬੰਦ ਆ? ਆ ਆਪਣਾ ਝੋਨਾ ਹੀ। ਤੇ ਲਾਈਟ ਤਾਂ ਜਾਣੀ ਸੀ। ਵੇਖ ਲੈ ਪਾਣੀ ਜੇ ਹੈਗਾ ਪੂਰਾ ਤੇ ਫਿਰ ਘੇਰਾ ਬੰਦ ਕਰ ਦੇ।
ਵੇਖ ਕੇ ਆਉਣਾ ਇੱਧਰ।
ਕਿ ਨਹੀਂ?
ਇੱਧਰ ਤਾਂ ਇਹਦੇ 'ਚ ਤਾਂ ਬਹੁਤ ਹੋਇਆ।
ਤੇ ਅੱਜ ਆਪਾਂ ਆਏ ਸੀ ਇੱਧਰ ਗੇੜਾ ਮਾਰਨ। ਉੱਤੋਂ ਬੱਦਲ ਵੀ ਦੇਖੋ ਤੁਸੀਂ, ਕਾਲੇ ਬੱਦਲ। ਮੌਸਮ ਹੈ ਖਰਾਬ। ਵੈਸੇ ਹੁਣ ਕੋਈ ਮੀਂਹ ਮੂੰਹ ਦੀ ਲੋੜ ਨਹੀਂ ਸੀ ਤਾਂ, ਪਰ ਮਾਲਕ ਦੇ ਰੰਗ ਆਪਾਂ ਕੀ ਕਰ ਸਕਦੇ ਹਾਂ ਨਾ। ਉਹਨੇ ਜਿਹੜਾ ਕੰਮ ਕਰਨਾ ਉਹ ਤਾਂ ਫਿਰ ਕਰਨਾ ਹੀ ਆ, ਉਹਨੂੰ ਆਪਾਂ ਰੋਕ ਨਹੀਂ ਨਾ ਸਕਦੇ। ਆਹ ਝੋਨਾ ਆਪਣਾ, ਇਹ ਆਪਾਂ ਨਾ ਸਪਰੇਅ ਕਰਕੇ ਗਏ ਸੀਗੇ, ਹੋ ਗਿਆ ਹਫ਼ਤਾ ਉਦੋਂ, ਤੇ ਉਦੋਂ ਬਾਅਦ ਆਪਾਂ ਆਏ ਹਾਂ ਅੱਜ। ਝੋਨਾ ਨਿਸਰਿਆ ਆਉਂਦਾ ਦੇਖੋ।
ਇੱਕ ਪਾਸੇ ਧੁੱਪ ਕੱਢੀ ਖੜਾ ਤੇ ਨਾਲ ਇਹਦੇ ਬੱਦਲ। ਉਹ ਜਾਂਦਾ ਬਾਈ ਗੇੜਾ ਮਾਰਨ। ਆਹ ਵੇਖੋ ਨਿੰਬੂਆਂ ਦਾ ਬੂਝਾ। ਓਨੇ ਪੱਤੇ ਨੇ ਇਹਦੇ ਨਾਲ ਜਿੰਨੇ ਨਿੰਬੂ ਹੈ। ਗੋਭੀ, ਪਾਲਕ ਤੇ ਪਰੇ ਗਾਜਰਾਂ ਵੇਖਦੇ ਆ ਉੱਗਰੀਆਂ ਕਿ ਨਹੀਂ। ਉੱਗਰੀਆਂ ਹੋਣੀਆਂ ਗਾਜਰਾਂ ਤੇ ਮੈਂ ਤੁਹਾਨੂੰ ਵਿਖਾਉਣਾ ਜ਼ੂਮ ਕਰਕੇ। ਆਹ ਦੇਖੋ, ਇੱਥੇ ਇੱਕ ਐਟਸਡ ਦਾ ਬੂਝਾ ਜਿਹਾ ਤੇ ਬਾਕੀ ਗਾਜਰਾਂ ਉੱਗਰੀਆਂ ਦੋ। ਆਹ ਇੱਥੇ ਸਰ੍ਹੋਂ ਖਿਲਾਰੀ ਸਾਗ ਵਾਸਤੇ। ਆਹ ਅਮਰੂਦ, ਚੀਕੂ। ਚਲੋ ਜੀ, ਇੱਕ ਆਪਾਂ ਟਰਾਲੀ ਨੂੰ ਤੇਲ ਲਾਉਣਾ ਸੀ, ਆਪਾਂ ਉਹਦੇ ਗੱਲ ਕਰਦੇ ਸੀ ਉਹਦੇ 'ਚ, ਜਦੋਂ ਆਪਾਂ ਟਰੈਕਟਰ ਦੇ ਮਰਗਾਟ ਲਾਈ ਜਾਂਦੇ ਸੀ ਅਗਲੇ। ਤੇ ਬਈ ਤੇਲ ਆਪਾਂ ਲਾ ਤਾ ਟਰਾਲੀ ਨੂੰ, ਤੇ ਉਹ ਨਾ ਥੋੜਾ ਜਿਹਾ ਵੀ ਉਹ ਜਦੋਂ ਤੇਲ ਲਾਇਆ ਨਾ, ਉਦੋਂ ਆਪਾਂ ਹੈ ਨਹੀਂ ਸੀ ਉੱਥੇ, ਤੇ ਫਿਰ ਆਪਾਂ ਉਹਦੀ ਵੀਡੀਓ ਨਹੀਂ ਬਣਾ ਸਕੇ। ਤੇ ਤੇਲ ਲਾ ਤਾ ਟਰਾਲੀ ਨੂੰ, ਤੇ ਹੁਣ ਆਪਾਂ ਆਏ ਸੀ ਇੱਥੇ ਗੇੜਾ ਮਾਰਨ ਝੋਨੇ ਨੂੰ, ਤੇ ਬਾਈ ਵੀ ਸੀਗਾ ਨਾਲ, ਉਹ ਅੱਗੇ ਗੇੜਾ ਮਾਰਨ ਗਿਆ। ਤੇ ਆਪਾਂ ਉਹਨੇ ਮੈਂ ਕਿਹਾ ਵੀ 2 ਮਿੰਟ ਵੀਡੀਓ ਬਣਾ ਲਈਏ। ਆਹ ਝੋਨਾ ਆਪਣਾ।
ਤੇ ਚਲੋ ਇਹ ਸੀ ਆਪਣੀ ਅੱਜ ਦੀ ਵੀਡੀਓ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੇ ਆਪਣੇ ਚੈਨਲ ਤੇ ਜਿਹੜਾ ਕੋਈ ਨਵਾਂ ਭਰਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।